ਜ਼ਿਆਦਾ ਮੈਨੂੰ ਪਤਾ ਹੀ ਨਹੀਂ ਬਚਪਨ ਹੁੰਦਾ ਕੀ ਆ, ਮੈਨੂੰ ਪਤਾ ਹੀ ਨਹੀਂ ਆ। ਉਹ ਇੱਕ ਦੋ ਦਿਨ ਦੀ ਗੱਲ ਹੈ, ਜ਼ਿਆਦਾ ਨਹੀਂ, ਮੈਂ ਰੈਗੂਲਰ ਨਹੀਂ ਵੇਚੀਆਂ। ਗੱਲ ਇਹ, ਮੇਰੇ ਫਾਦਰ ਸਾਹਿਬ ਨੂੰ ਬੁਖਾਰ ਬਹੁਤ ਸੀ, ਉਹਨਾਂ ਨੂੰ ਕੋਈ ਕੰਮ ਨਹੀਂ ਲੱਭਦਾ ਪਿਆ ਸੀ। ਉਹ ਅਗਰਬੱਤੀਆਂ ਲੈ ਕੇ ਆਏ ਅਤੇ ਅਗਰਬੱਤੀਆਂ ਇੱਦਾਂ ਹੀ ਬਾਕਸ ਪਏ ਸੀ ਘਰ 'ਚ। ਮੈਂ ਛੋਟਾ ਜਿਹਾ ਕਮਰਾ ਸੀ ਸਾਡਾ ਜਿੱਥੇ ਅਸੀਂ ਰਹਿੰਦੇ ਸੀ, ਅਤੇ ਉੱਥੇ ਜਦੋਂ ਪਈਆਂ ਤਾਂ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੂੰ ਬੁਖਾਰ ਹੈ, ਦਵਾਈ ਲਿਆਉਣ ਲਈ ਪੈਸੇ ਨਹੀਂ ਹੈਗੇ। ਅਤੇ ਮੈਂ ਸਾਈਕਲ ਸੀ ਉਹਨਾਂ ਦਾ, ਉਹਦੇ ਪਿੱਛੇ ਰੱਖ ਕੇ ਅਗਰਬੱਤੀਆਂ ਅਤੇ ਦੁਕਾਨਾਂ ਦੁਕਾਨਦਾਰਾਂ ਨੂੰ ਕੈਂਚੀ ਸਾਈਕਲ ਚਲਾ ਕੇ, ਦੂਜੇ ਤਰੀਕੇ ਨਾਲ, ਛੋਟੀ ਸੀ ਨਾ, ਨਹੀਂ ਚਲਾਉਣਾ ਆਉਂਦਾ ਸੀ। ਅਤੇ ਮੈਂ ਕਿਹਾ ਇਹ ਅਗਰਬੱਤੀਆਂ ਲੈ ਲਓ ਅੰਕਲ, ਸਸਤੇ 'ਚ ਲੈ ਲਓ, ਮੇਰੇ ਪਾਪਾ ਠੀਕ ਨਹੀਂ ਹੈਗੇ। ਉਹ ਕਹਿੰਦੇ ਵੀ ਤੂੰ ਕੁੜੀ ਹੋ ਕੇ ਵੇਚਣ ਡਈ ਆ। ਮੈਂ ਕਿਹਾ ਕਿਉਂ? ਮੈਂ ਹੁਣ ਜੇ ਮੈਂ ਇਹ ਵੇਖਾਂ ਜੇ ਮੈਂ ਕੁੜੀ ਹਾਂ ਤਾਂ ਫਿਰ ਤਾਂ ਮੇਰੇ ਫਾਦਰ ਸਾਹਿਬ ਨੂੰ ਕੁਛ ਵੀ ਹੋ ਸਕਦਾ ਤੁਸੀਂ ਸਸਤੇ 'ਚ ਲੈ ਲਓ।
ਜੀ।
ਫਿਰ ਮੈਂ ਜਿੰਨੇ ਵੀ ਸੀ, ਮੇਰੇ ਫਾਦਰ ਹੈਰਾਨ ਰਹਿ ਗਏ, ਉਹ ਬੁਖਾਰ ਸੀ ਉਹਨਾਂ ਨੂੰ। ਮੈਂ ਫਟਾਫਟ ਡੈਡੀ ਨੂੰ ਪੈਸੇ ਫੜਾਏ, ਮੈਂ ਕਿਹਾ ਆਹ ਵੇਖੋ ਡੈਡੀ, ਮੈਂ ਪੈਸੇ ਲੈ ਕੇ ਆਈ। ਉਹ ਕਹਿੰਦੇ ਤੂੰ ਵੇਚ ਵੀ ਆਈ? ਮੈਂ ਕਿਹਾ ਵੇਚ ਕੇ ਤਾਂ ਮੈਂ ਘਾਟੇ 'ਚ ਆਈ ਹਾਂ, ਪਰ ਤੁਹਾਡੀ ਦਵਾਈ ਜੋਗੇ ਪੈਸੇ ਲੈ ਆਂਦੇ ਮੈਂ। ਹਾਂ, ਉਹ ਸਾਰੇ ਹੀ ਪਿੰਡ ਘੁੰਮ ਕੇ ਮੈਂ ਅਗਰਬੱਤੀਆਂ ਵੇਚੀਆਂ।
ਤੇ ਪਿੰਡ ਵਾਲੇ ਕੀ ਕਹਿੰਦੇ ਸੀ ਉਸ ਟਾਈਮ ਤੁਹਾਨੂੰ ਜਦੋਂ ਤੁਸੀਂ ਅਗਰਬੱਤੀਆਂ ਵੇਚਣ ਜਾਂਦੇ ਸੀਗੇ?
ਪਿੰਡ ਵਾਲਿਆਂ ਦਾ ਰਿਐਕਸ਼ਨ ਸੀ, ਹੈਂ ਇਹ ਕੁੜੀ ਕੀ ਕਰਨ ਡਈ ਆ, ਹੈਂ ਇਹ ਅਗਰਬੱਤੀ ਵੇਚਣ ਡਈ ਆ, ਨਹੀਂ ਕੁੜੀ ਇਹ ਕਿੱਥੇ ਚੱਲੀ ਆ? ਮੈਂ ਕਿਹਾ ਮੈਨੂੰ ਜਾਣ ਤੋਂ ਪਹਿਲਾਂ ਮੈਨੂੰ ਅਗਰਬੱਤੀ ਵੇਚਣ ਦਿਓ। ਫਿਰ ਦੁਕਾਨਦਾਰ ਸੀ, ਇਹ ਦੋ ਕੁ ਦੁਕਾਨਦਾਰ ਬੜੇ ਖੁਸ਼ ਹੋਏ। ਇਹਨਾਂ ਨੇ ਕਿਹਾ, ਉਹਨਾਂ ਨੇ ਕੋਈ ਬਹਿਸ ਨਹੀਂ ਕੀਤੀ, ਉਹਨਾਂ ਸ਼ਾਇਦ ਮੇਰੀ ਮਜਬੂਰੀ ਸਮਝ ਲਈ ਸੀ, ਠੀਕ ਹੈ। ਫਿਰ ਉਹਨਾਂ ਨੇ ਮੈਨੂੰ ਪੈਸੇ ਦੇ ਦਿੱਤੇ ਬਣਦੇ ਜਿਹੜੇ ਅਗਰਬੱਤੀਆਂ ਦੇ ਸੀ।